ਲਓ ਵੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਤੁਹਾਡੇ ਵਾਸਤੇ ਮਹਿੰਦਰਾ ਚਾਰ ਸੌ ਪਚੱਤਰ D I ਉੱਨੀ ਸੌ ਅਠਾਨਵੇਂ ਮਾਡਲ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਜੇ ਮਾਡਲ ਦੀ ਗੱਲ ਕਰੀਏ ਤਾਂ ਇਹ ਟਰੈਕਟਰ ਉੱਨੀ ਸੌ ਅਠਾਨਵੇਂ ਮਾਡਲ ਹੈ। ਰੰਗ ਪੇਂਟ ਸਾਰਾ ਬਿਲਕੁਲ ਓਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਹੋਈ ਟਰੈਕਟਰ ਦੇ। ਇਸ ਟਰੈਕਟਰ ਦਾ ਨੰਬਰ ਹਰਿਆਣਾ, ਪੰਜਾਬ ਦੇ ਵਿੱਚ ਨਾਮ ਹੋਇਆ ਵਾ। ਵੱਡੀ ਗੱਲ ਤਾਂ ਇਹ ਆ, ਨੰਬਰ ਹਰਿਆਣਾ ਪਰ ਪੰਜਾਬ ਦੇ ਵਿੱਚ ਇਹ ਟਰੈਕਟਰ ਨਾਮ ਹੋਇਆ ਵਾ। ਜੇ ਗੱਲ ਮੂਹਰਲੇ ਟਾਇਰਾਂ ਦੀ ਕਰੀਏ, ਮੂਹਰਲੇ ਟਾਇਰ ਵੀਹ ਤੋਂ ਪੱਚੀ ਪੈਸੇ ਆ ਇਸ ਟਰੈਕਟਰ ਦੇ। ਮਗਰਲੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਚਾਲੀ ਤੋਂ ਪੰਤਾਲੀ ਪੈਸੇ ਨੇ ਇਸ ਟਰੈਕਟਰ ਦੇ। ਬਹੁਤ ਹੀ ਵਧੀਆ ਹਾਲਤ ਦਾ ਟਰੈਕਟਰ ਆ ਮਹਿੰਦਰਾ D I ਚਾਰ ਸੌ ਪਚੱਤਰ। ਵਧੀਆ ਕੰਡੀਸ਼ਨ ਦੇ ਰਿਮ ਪਏ ਨੇ। ਬਾਕੀ ਤੁਸੀਂ ਬੈਕ ਤੋਂ ਚੈੱਕ ਕਰ ਸਕਦੇ ਹੋ, ਲਿੰਕਾਂ ਵਗੈਰਾ ਬਹੁਤ ਸਾਫ਼ ਨੇ ਟਰੈਕਟਰ ਦੀਆਂ। ਬਾਕੀ ਇਸ ਟਰੈਕਟਰ ਦੀ ਨਵੀਂ ਬੈਟਰੀ ਆ, ਬਿਲਕੁਲ ਨਵੀਂ ਬਾਈ ਨੇ ਧਰਾਈ ਆ ਬੈਟਰੀ। ਜੇ ਗੱਲ ਕਰੀਏ ਆਪਾਂ ਬੈਟਰੀ ਦਾ ਬਿੱਲ ਵੀ ਤੁਹਾਨੂੰ ਨਾਲ ਮਿਲੂਗਾ, ਡੇਢ ਸਾਲ ਦੀ ਹਲੇ ਗਾਰੰਟੀ ਆ, ਬਿੱਲ ਤੁਹਾਨੂੰ ਨਾਲ ਮਿਲੂਗਾ। ਏਰੀਆ ਬਾਈ ਦਾ ਭਦੌੜ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿੰਨੇ ਆ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਦੇ ਨਾਲ ਗੱਲਬਾਤ ਕਰਕੇ ਤੁਸੀਂ ਇਹ ਟਰੈਕਟਰ ਮਹਿੰਦਰਾ D I ਚਾਰ ਸੌ ਪਚੱਤਰ ਖਰੀਦ ਸਕਦੇ ਹੋ। ਬਾਕੀ ਏਰੀਆ ਬਾਈ ਦਾ ਭਦੌੜ ਬਰਨਾਲਾ। ਜਿਹੜਾ ਵੀ ਕੋਈ ਆਦਮੀ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ, ਉਹਦਾ ਮਾਨਤਾਨ ਫੁੱਲ ਕੀਤਾ ਜਾਊਗਾ ਬਾਈ ਵੱਲੋਂ। ਹਾਂਜੀ, ਕਰ ਲਓ ਕੰਟੈਕਟ ਤੇ ਮਹਿੰਦਰਾ D I ਚਾਰ ਸੌ ਪਚੱਤਰ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਾਕੀ ਜੁੜੇ ਰਹੋ ਆਪਣੇ ਪੇਜ ਦੇ ਨਾਲ, ਹੋਰ ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ। ਬਾਕੀ ਵੀਡੀਓ ਦੇ ਐਂਡ 'ਚ ਇਹ ਟਰੈਕਟਰ ਤੁਹਾਨੂੰ ਸਟਾਰਟ ਕਰਕੇ ਇਹਦੀ ਆਵਾਜ਼ ਵੀ ਚੈੱਕ ਕਰਵਾ ਦਿੰਨੇ ਆ।